ਮੈਮ, ਸਾਡੀ ਸੁਣਵਾਈ ਨਹੀਂ ਜੀ ਹੋ ਰਹੀ ਅਸਲ ਦੇ। ਤੁਸੀਂ ਜਾਣਦੇ ਹੀ ਹੋ, ਅਠਾਰਾਂ ਸਾਲ ਹੋ ਗਏ ਇਸ ਕਾਨੂੰਨ ਬਣੇ ਨੂੰ, ਅੱਜ ਤੱਕ ਇਹਨੂੰ ਕਾਨੂੰਨ ਜਿਵੇਂ ਕਹਿੰਦਾ ਉਵੇਂ ਲਾਗੂ ਨਹੀਂ ਕੀਤਾ ਗਿਆ। ਤੁਸੀਂ ਰਿਕਾਰਡ ਕੱਢ ਕੇ ਦੇਖੋ, ਸ਼ਾਇਦ ਮੋਗੇ ਜ਼ਿਲ੍ਹੇ 'ਚ ਐਵਰੇਜ ਪੰਜ ਜਾਂ ਸੱਤ ਬੰਦੇ ਹੋਣਗੇ, ਪਰਿਵਾਰ ਕਹਿ ਲਓ, ਜਿਨ੍ਹਾਂ ਨੂੰ ਸੌ ਦਿਨ ਕੰਮ ਮਿਲਿਆ। ਫਿਰ ਦੇਖ ਲਓ ਕਿੰਨੀ ਘਟੀਆ ਕਾਰਗੁਜ਼ਾਰੀ ਹੈ ਆਪਣੇ ਮੋਗੇ ਜ਼ਿਲ੍ਹੇ ਦੀ। ਫਿਰ ਇਹਦੇ 'ਚ ਹੀ ਦਰਜ ਹੈ ਵੀ ਫਿਰ ਜੇ ਨਹੀਂ ਕੰਮ ਤਾਂ ਲੋਕਾਂ ਨੂੰ ਭੱਤਾ ਮਿਲਣਾ ਚਾਹੀਦਾ। ਇੱਕ ਵੀ ਬੰਦਾ ਪੰਜਾਬ 'ਚ ਹੀ ਹੈ ਨਹੀਂ ਆਪਣੇ ਕਾਹਦਾ ਹੋਣਾ ਮੋਗੇ 'ਚ ਜਿਹਨੂੰ ਭੱਤਾ ਦਿੱਤਾ ਹੋਵੇ। ਇਹ ਗਰੀਬ ਲੋਕਾਂ ਨਾਲ ਏਡਾ ਵੱਡਾ ਧੱਕਾ ਹੋ ਰਿਹਾ। ਪਿੱਛੇ ਸ਼ਾਇਦ ਤੁਹਾਡੇ ਧਿਆਨ 'ਚ ਹੋਵੇ, ਪੱਚੀ ਅਗਸਤ ਨੂੰ ਅਸੀਂ ਧਰਨਾ ਮਾਰਿਆ ਸੀ। ਉਹਦੇ ਫਿਰ ਉਹਦੇ ਚੋਂ ਇੱਕ ਮੀਟਿੰਗ ਨਿਕਲੀ ਸੀ। ਉਸ ਮੀਟਿੰਗ ਦੇ ਵਿੱਚ ਸਾਰੀਆਂ ਗੱਲਾਂ ਪ੍ਰਵਾਨ ਕੀਤੀਆਂ ਸੀ, ਕਿਉਂਕਿ ਕਾਨੂੰਨ ਕਹਿੰਦਾ ਉਹਦੇ ਤੋਂ ਮੁਨਕਰ ਤਾਂ ਹੋਇਆ ਨਹੀਂ ਜਾ ਸਕਦਾ। ਪਰ ਲਾਗੂ ਜਿਹੜਾ ਹੈ ਇੱਕ ਵੀ ਉਦੋਂ ਬਾਅਦ ਚ ਨਹੀਂ ਕੀਤੀ ਗਈ ਜਿਹੜੀਆਂ ਗੱਲਾਂ ਪ੍ਰਵਾਨ ਕੀਤੀਆਂ। ਨਵੇਂ ਕਾਰਡ ਦੇਣੇ ਸੀ ਲੋਕਾਂ ਨੂੰ, ਕਿਉਂਕਿ ਹਾਜ਼ਰੀ ਕਾਰਡ ਤੇ ਲੱਗਣੀ ਹੈ, ਉਹ ਕੋਈ ਰਾਜ ਜਾਰੀ ਨਹੀਂ ਕੀਤੇ ਗਏ। ਲੋਕਾਂ ਨੂੰ ਕੰਮ ਕਰਨ ਵਾਲੇ ਸੰਦ ਦੇਣੇ ਸੀ, ਉਹ ਕੋਈ ਜਾਰੂ ਜਾਰੀ ਨਹੀਂ ਕੀਤੀ ਗਏ ਲੋਕਾਂ ਨੂੰ। ਬਾਕੀ ਸਾਰਾ ਕੁਝ ਡਿਟੇਲ ਹੈ, ਲੰਮੀ ਚੌੜੀ ਹੈ, ਮੇਟ ਹੈ। ਉਹ ਜਿਹੜਾ ਖਾਤਾ ਮਟੀਰੀਅਲ ਵਾਲਾ ਹੈ, ਸੱਠ ਚਾਲੀ ਦੀ ਰੇਸ਼ੋ ਹੈ, ਉਹਦੇ ਚ ਮਟੀਰੀਅਲ ਵਾਲਾ ਹੈ, ਕਿਉਂਕਿ ਸਕਿਲਡ ਵਰਕਰ ਆ ਉਹ, ਉਹਨੂੰ ਉੱਥੋਂ ਉਜਰਤ ਮਿਲਣੀ ਹੈ, ਉਹਨੂੰ ਸਾਡੇ ਵਾਲੇ ਖਾਤੇ 'ਚੋਂ ਉਜਰਤ ਦਿੱਤੀ ਜਾ ਰਹੀ ਹੈ। ਸਾਡਾ ਵੀ ਨੁਕਸਾਨ, ਮੇਟ ਦਾ ਵੀ ਨੁਕਸਾਨ। ਡੀ ਸਾਹਿਬ ਨੇ ਮੰਨਿਆ ਸੀ, ਉਹ ਵੀ ਲਾਗੂ ਨਹੀਂ ਕੀਤਾ। ਕੀ ਕੀ ਕਾਰਨ ਕੀ ਹੋ ਸਕਦਾ, ਕੋਈ ਮਾੜਾ ਜਿਹਾ ਦੱਸ ਸਕਦੇ ਹਾਂ ਜੀ ਸਾਨੂੰ, ਸੰਗਤ ਨੂੰ, ਵੀ ਕਿਉਂ ਕਿਉਂ ਪ੍ਰਸ਼ਾਸਨ ਇੰਨਾ ਮੁਨਕਰ ਹੈ? ਪੰਜਾਬ ਦੀ ਸਰਕਾਰ ਨਹੀਂ ਚਾਹੁੰਦੀ? ਮਤਲਬ ਮੈਨੂੰ ਤਾਂ ਲੱਗਦਾ ਇਹੀ ਹੋ ਸਕਦਾ ਨਾ ਵੀ ਉਹਨਾਂ ਨੇ ਰੋਕਿਆ ਹੋ ਸਕਦਾ। ਠੀਕ ਹੈ ਜੀ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਜਗਸੀਰ ਸਿੰਘ ਖੋਸਾ ਜੀ।
ਅੱਜ ਤੁਸੀਂ ਡੀਸੀ ਦਫ਼ਤਰ ਮੂਹਰੇ ਧਰਨਾ ਲਾ ਰਹੇ ਹੋ, ਕੀ ਮਕਸਦ ਹੈ ਇਹਦਾ ਜੀ?
ਸਾਡਾ ਮਕਸਦ ਇਹ ਹੈ ਕਿ ਅਸੀਂ ਇਹ ਚਾਹੁੰਦੇ ਹਾਂ, ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਦੇ ਝੰਡੇ ਥੱਲੇ ਇਹ ਧਰਨਾ ਹੈ ਕਿ ਨਰੇਗਾ ਮਜ਼ਦੂਰਾਂ ਨੂੰ ਹੱਕ ਮਿਲਿਆ ਹੈ ਕਾਨੂੰਨੀ ਰੂਪ 'ਚ, ਜਿਹੜੇ ਪਿੰਡਾਂ 'ਚ ਰਹਿਣ ਵਾਲੇ ਲੋਕ ਆ, ਸੌ ਦਿਨ ਦੀ ਰੁਜ਼ਗਾਰ ਗਰੰਟੀ ਦਾ।
ਹੂੰ ਹੂੰ ਹੂੰ
ਉਹਨਾਂ ਦੀ ਗਰੰਟੀ ਆ ਜਿਹੜੀ ਉਹ ਪੂਰੀ ਨਹੀਂ ਹੋ ਰਹੀ, ਪੂਰੀ ਨਹੀਂ ਹੋ ਰਹੀ ਤੇ ਉਹਦੇ 'ਚ ਜ਼ਿਲ੍ਹੇ 'ਚ ਜਿਹੜਾ ਜ਼ਿੰਮੇਵਾਰ ਆ ਨਰੇਗਾ ਦਾ ਕੋਆਰਡੀਨੇਟਰ ਹੈ ਡਿਪਟੀ ਕਮਿਸ਼ਨਰ, ਇਸ ਲਈ ਉਹਦੇ ਦਰਵਾਜ਼ੇ ਤੇ ਕਹਿਣ ਆਏ ਆ ਵੀ ਭਾਈ ਆਪਦੀ ਜ਼ਿੰਮੇਵਾਰੀ ਨਿਭਾ।
ਅੱਛਾ ਜੀ।
ਜਿਹੜੇ ਬੰਦੇ ਨਰੇਗਾ 'ਚ, ਕਿਉਂਕਿ ਮੰਗ ਦੇ ਮੁਤਾਬਕ ਹੈ, ਜਦੋਂ ਕੋਈ ਨਰੇਗਾ ਮਜ਼ਦੂਰ ਕੰਮ ਮੰਗਦਾ ਤੇ ਉਹਨੂੰ ਰੁਜ਼ਗਾਰ ਦੇਣਾ ਬਣਦਾ।
ਹੂੰ ਹੂੰ ਹੂੰ
ਇਸ ਲਈ ਹਰੇਕ ਨਰੇਗਾ ਮਜ਼ਦੂਰ ਜਿਹਦਾ ਕਾਰਡ ਬਣ ਗਿਆ, ਉਹ ਸੌ ਦਿਨ ਦੀ ਕੰਮ ਚਾਹੀਦਾ ਤਾਂ ਉਹਨੂੰ ਚਾਹੀਦਾ ਤੇ ਉਹ ਮੰਗਦਾ, ਪਰ ਉਹ ਇਹ ਕੰਮ ਦੇ ਨਹੀਂ ਰਹੇ। ਐਵਰੇਜ ਤੀਜਾ ਕੇਸਾ ਕੰਮ ਮਿਲਦਾ। ਇਸ ਲਈ ਅਸੀਂ ਇਹ ਗਰੰਟੀ ਪੂਰੀ ਹੋਵੇ, ਸੌ ਦਾ ਸੌ ਦਿਨ ਮੰਗਣ ਦੇ ਬਾਵਜੂਦ ਕੰਮ ਦਿੱਤਾ ਜਾਵੇ, ਜਾਂ ਫਿਰ ਨਰੇਗਾ 'ਚ ਇਹ ਮੱਦ ਹੈ ਕਿ ਨਰੇਗਾ ਮਜ਼ਦੂਰ ਜੇ ਕੰਮ ਮੰਗਦੇ, ਉਹਨਾਂ ਨੂੰ ਪੰਦਰਾਂ ਦਿਨਾਂ 'ਚ ਕੰਮ ਨਹੀਂ ਦਿੱਤਾ ਜਾਂਦਾ ਤੇ ਉਹਨਾਂ ਨੂੰ ਬੇਰੁਜ਼ਗਾਰੀ ਭੱਤਾ ਦੇਣਾ ਜਾਂ ਫਿਰ ਬੇਰੁਜ਼ਗਾਰੀ ਭੱਤਾ ਦਿੱਤਾ ਜਾਵੇ। ਕਹਿਣ ਦਾ ਮਤਲਬ ਕੰਮ ਦੇ ਪੈਸੇ ਮਿਲਾ ਕੇ ਤੇ ਬੇਰੁਜ਼ਗਾਰੀ ਭੱਤੇ ਦੇ ਮਿਲਾ ਕੇ ਸੌ ਦਿਹਾੜੀਆਂ ਦੇ ਬਰਾਬਰ ਉਹਨਾਂ ਨੂੰ ਪੈਸੇ ਮਿਲਣੇ ਆ, ਇਹ ਨਹੀਂ ਦਿੱਤੇ ਜਾ ਰਹੇ।
ਹੂੰ ਹੂੰ। ਅੱਛਾ ਜੀ।
ਸਭ ਤੋਂ ਵੱਡਾ ਕਾਰਨ ਇਹਦਾ ਇਹ ਹੈ ਕਿ ਨਰੇਗਾ ਨੂੰ ਪੁੱਠਾ ਕੀਤਾ ਹੋਇਆ। ਨਰੇਗਾ 'ਚ ਹੈ ਕਿ ਜਦੋਂ ਨਰੇਗਾ ਮਜ਼ਦੂਰ ਡਿਮਾਂਡ ਕਰਨਗੇ, ਉਹਦੀ ਰਸੀਦ ਪ੍ਰਸ਼ਾਸਨ ਦੇਗਾ।
ਹੂੰ
ਜਦੋਂ ਪ੍ਰਸ਼ਾਸਨ ਰਸੀਦ ਦੇਗਾ ਤੇ ਤਾਂ ਗਰੰਟੀ ਬਣਨੀ ਹੈ।
ਹੂੰ।
ਇਹਨਾਂ ਨੇ ਬੇਈਮਾਨਾਂ ਨੇ, ਕਿਉਂਕਿ ਇਹਨਾਂ ਨੂੰ ਪਤਾ ਕਿ ਜੇ ਰਸੀਦ ਅਸੀਂ ਦੇਤੀ ਤੇ ਮਜ਼ਦੂਰਾਂ ਨੂੰ ਕੰਮ ਦੀ ਗਰੰਟੀ ਹੋ ਜਾਣੀ ਹੈ, ਜੇ ਉਹਨਾਂ ਨੂੰ ਕੰਮ ਨਾ ਦਿੱਤਾ ਤੇ ਫਿਰ ਉਹ ਬੇਰੁਜ਼ਗਾਰੀ ਭੱਤਾ ਕਲੇਮ ਕਰ ਸਕਦੇ ਆ, ਦੇਣਾ ਪੈਣਾ।
ਦੇਣਾ ਪੈਣਾ, ਹਾਂ।
ਇਸ ਲਈ ਇਹ ਬੇਈਮਾਨ ਉਹਨਾਂ ਨੂੰ ਕੰਮ ਦੀਆਂ ਰਸੀਦਾਂ ਜਿਹੜੀਆਂ ਉਹਦੇ ਤੋਂ ਇਨਕਾਰੀ ਆ, ਦੇਣ ਤੋਂ ਟਾਲ ਮਟੋਲ ਕਰ ਰਹੇ ਆ।
ਹੂੰ ਹੂੰ ਹੂੰ
ਪਿਛਲੀ ਮੀਟਿੰਗ 'ਚ, ਪਿਛਲਾ ਪੱਚੀ ਜੁਲਾਈ ਦਾ ਸਾਡਾ ਧਰਨਾ ਸੀ, ਉਨੱਤੀ ਨੂੰ ਮੀਟਿੰਗ ਸੀਗੀ।
ਹੂੰ ਹੂੰ।
ਉਨੱਤੀ ਦੀ ਮੀਟਿੰਗ 'ਚ ਨਰੇਗਾ ਪ੍ਰਸ਼ਾਸਨ ਸਾਰੇ ਬੈਠੇ ਸੀਗੇ, ਡੀਸੀ ਸਾਹਿਬ ਵੀ ਬੈਠੇ ਸੀ, ਏਡੀਸੀ ਡੀ ਸਾਹਿਬ ਵੀ ਬੈਠੇ ਸੀ, ਡੀਡੀਪੀਓ ਵੀ ਬੈਠੇ ਸੀ, ਸਾਰੇ ਬੀਡੀਪੀਓ ਵੀ ਬੈਠੇ ਸੀਗੇ ਔਰ ਇਹਨਾਂ ਨੇ ਮੰਨਿਆ ਸੀ ਕਿ ਰਸੀਦ ਲਾਜ਼ਮੀ ਦੇਵਾਂਗੇ, ਪਰ ਉਦੋਂ ਬਾਅਦ ਵੀ ਰਸੀਦ ਦੇਣ ਤੋਂ ਟਾਲ ਮਟੋਲ ਹੀ ਕਰ ਰਹੇ ਆ। ਇਸ ਲਈ ਉਹਨਾਂ ਨੂੰ ਯਾਦ ਦਿਵਾਉਣ ਆਏ ਆ, ਯਾਦ ਪੱਤਰ ਹੈ ਸਾਡਾ ਅੱਜ ਕਿ ਭਾਈ ਕਰੋ।
ਹਰ ਇੱਕ ਜ਼ਿਲ੍ਹੇ ਤੇ ਨਰੇਗਾ ਦੇ ਅਧੀਨ ਲੋਕਪਾਲ ਨਿਯੁਕਤ ਕੀਤੇ ਹੋਏ ਆ, ਤੁਸੀਂ ਆਪਦੀ ਸ਼ਿਕਾਇਤ ਲੋਕਪਾਲ ਕੋਲ ਨਹੀਂ ਦਿੱਤੀ ਹੈਗੀ?
ਦੇਖੋ ਜੀ, ਸਾਡੀ ਮੋਗੇ ਜ਼ਿਲ੍ਹਿਆਂ ਦੀ ਕੀ ਤਰਾਸਦੀ ਹੈ ਕਿ ਇੱਕ ਕੇਸ ਨੂੰ ਬਹਾਨਾ ਬਣਾ ਕੇ ਸਿਆਸੀ ਤੌਰ ਤੇ, ਸਾਨੂੰ ਇਸ ਗੱਲ ਬਾਰੇ ਪੂਰੀ ਜਾਣਕਾਰੀ ਹੈ ਕਿ ਸਿਆਸੀ ਕਿਸੇ ਦਬਾਅ ਥੱਲੇ ਮੋਗੇ ਜ਼ਿਲ੍ਹੇ ਦੀ ਜਿਹੜੀ ਲੋਕਪਾਲ ਬਹੁਤ ਵਧੀਆ ਕੰਮ ਕਰ ਰਹੇ ਸੀ ਮੈਡਮ, ਉਹਨਾਂ ਨੂੰ ਆਪਦੇ ਕੰਮ ਤੋਂ ਧੱਕੇ ਨਾਲ ਮਤਲਬ ਇੱਥੋਂ ਵਾਲੇ ਨਰੇਗਾ ਪ੍ਰਸ਼ਾਸਨ ਨੇ ਹਟਾਇਆ।
ਹੂੰ ਹੂੰ ਹੂੰ। ਹਟਾ ਦਿੱਤਾ ਉਹਨਾਂ ਨੂੰ?
ਬਿਲਕੁਲ ਜੀ, ਪਿਛਲੇ ਸਮੇਂ ਤੋਂ ਨਹੀਂ ਇੱਥੇ ਹੈਗੇ, ਉਹਨਾਂ ਨੂੰ ਮਤਲਬ ਕਿਹੜੇ ਬਹਾਨੇ ਨਾਲ ਇੱਥੋਂ ਹਟਾਇਆ ਇਹ ਤੇ ਦੱਸ ਸਕਦੇ
ਉਹਨਾਂ ਨੂੰ ਹਟਾਉਣ ਦਾ ਤਾਂ ਜ਼ਿਲ੍ਹਾ ਪੱਧਰ ਤੇ ਕਿਸੇ ਕੋਲੇ ਅਧਿਕਾਰ ਹੀ ਹੈ ਨਹੀਂਗਾ।
ਅਧਿਕਾਰ ਨਹੀਂ। ਪਰ ਇੱਥੇ ਜਿਵੇਂ ਕਹਿੰਦੇ ਹੁੰਦੇ ਨਾ, ਅੰਨਾ ਪੀਂਦਾ ਤੇ ਕੁੱਤੀ ਚੱਟਦੀ ਵਾਲੀ ਗੱਲ ਹੈ ਜੀ।
ਹੂੰ
ਨਰੇਗਾ ਮਤਲਬ ਕਾਨੂੰਨ ਲਾਗੂ ਕਿੱਥੇ ਹੋ ਰਿਹਾ?
ਹੂੰ।
ਦਬੜਾ ਕੁਸੜੀ ਹੈ। ਇਹ ਕਹਿ ਲਈਏ ਸਿਆਸੀ ਦਬਾਅ ਥੱਲੇ ਕੋਈ ਬੋਲਦਾ ਹੀ ਨਹੀਂ।
ਜਾਣੀ ਤੁਸੀਂ ਇਹ ਦੋਸ਼ ਲਾ ਰਹੇ ਹੋ ਵੀ ਜਿਹੜਾ ਨਰੇਗਾ ਗਾਰੰਟੀ ਕਾਨੂੰਨ ਹੈ, ਉਹਦੀਆਂ ਸ਼ਰੇਆਮ ਧੱਜੀਆਂ ਉਡਾਈਆਂ ਜਾ ਰਹੀਆਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ।
ਬਿਲਕੁਲ ਜੀ, ਦੇਖੋ ਜੀ, ਪਿਛਲੀ ਮੀਟਿੰਗ 'ਚ ਮੰਨੇ ਸੀ ਕਿ ਨਰੇਗਾ ਮੇਟਾਂ ਨੂੰ ਦਿਹਾੜੀ ਆ ਜਿਹੜੀ ਉਹ ਸੈਮੀ ਸਕਿਲਡ ਵਾਲੀ ਦੇਣੀ ਹੈ, ਮਤਲਬ ਲੇਬਰ ਨਾਲੋਂ ਤਕਰੀਬਨ ਉਹਨਾਂ ਦਾ ਸਵਾ ਸੌ ਰੁਪਈਆ ਵੱਧ ਮਿਲਣਾ ਵੀ ਦੇਵਾਂਗੇ ਜੀ।
ਹਾਂ ਹਾਂ, ਠੀਕ ਹੈ, ਵੱਧ ਮਿਲਣਾ। ਹੂੰ ਹੂੰ। ਪਰ ਉਹਨਾਂ ਨੂੰ ਦਿੱਤੀ ਜਾ ਰਹੀ ਨਰੇਗਾ ਮਜ਼ਦੂਰਾਂ
ਪਰ ਦੋ ਮਹੀਨੇ ਹੋ ਗਏ ਮੀਟਿੰਗ ਨਰੇਗਾ ਦੀ। ਇੱਕ ਪਾਸੇ ਤਾਂ ਨਰੇਗਾ ਮਜ਼ਦੂਰਾਂ ਦਾ ਨੁਕਸਾਨ ਹੋ ਰਿਹਾ ਕਿ ਉਹਨਾਂ ਨੂੰ ਉਹਨਾਂ ਦੇ ਜਿਹੜੇ ਬਜਟ ਆ ਉਹਦੇ ਚੋਂ ਦਿਹਾੜੀਆਂ ਮੇਟਾਂ ਦੀਆਂ ਪੈ ਰਹੀਆਂ, ਤਕਰੀਬਨ ਅੱਠ ਨੌ ਸੌ ਨਰੇਗਾ ਦਾ ਮੇਟ ਹੋਊਗਾ ਜ਼ਿਲ੍ਹੇ 'ਚ।
ਹੂੰ ਪੈ ਰਹੀਆਂ
ਹੁਣ ਹਿਸਾਬ ਲਾ ਲਓ ਵੀ ਕਿੰਨੇ ਕਿੰਨੇ ਕਰੋੜਾਂ ਰੁਪਈਆਂ ਦਾ ਨੁਕਸਾਨ ਨਰੇਗਾ ਮਜ਼ਦੂਰਾਂ ਦੇ ਬਜਟ ਦਾ ਹੋ ਰਿਹਾ, ਕਿਉਂਕਿ ਉਹਨਾਂ ਨੂੰ ਜਿਹੜੇ ਪੈਸੇ ਉਹ ਮਟੀਰੀਅਲ ਵਾਲੇ ਬਜਟ 'ਚੋਂ ਦੇਣੇ ਆ ਨਰੇਗਾ ਮੇਟਾਂ ਨੂੰ, ਤੇ ਮੇਟਾਂ ਦਾ ਇਹ ਨੁਕਸਾਨ ਹੋ ਰਿਹਾ ਕਿ ਉਹਨਾਂ ਨੂੰ ਦਿਹਾੜੀ ਘੱਟ ਮਿਲ ਰਹੀ ਹੈ।
ਜ਼ਿਲ੍ਹੇ ਦੇ ਵਿੱਚ, ਕਰੋੜ ਰੁਪਏ ਦੇ ਉੱਤੇ ਬਣ ਗਏ। ਹੂੰ। ਮਟੀਰੀਅਲ ਬਜਟ 'ਚੋਂ ਦੇਣਾ, ਠੀਕ ਹੈ। ਉਹਨਾਂ ਨੂੰ ਸਵਾ ਸੌ ਰੁਪਇਆ ਘੱਟ ਮਿਲਦਾ ਪਿਆ।
ਬਿਲਕੁਲ ਜੀ।
ਸੋ ਕੀ ਕਰ ਰਹੇ ਹੋ, ਅਗਲੀ ਕਾਰਵਾਈ ਤੁਹਾਡੀ ਕੀ ਹੈ ਅੱਜ? ਜਿਵੇਂ ਤੁਸੀਂ ਦੋ ਦਿਨ ਹੋ ਗਏ ਤੁਹਾਡੇ ਧਰਨਾ ਚੱਲਦੇ ਨੂੰ, ਨਿਹਾਲ ਸਿੰਘ ਵਾਲੇ ਵੀ ਕੱਲ ਆਇਆ, ਅੱਜ ਤੁਸੀਂ ਮੋਗੇ ਲਾਇਆ, ਅੱਗੇ ਕੀ ਕਰੋਗੇ ਹੁਣ ਤੁਸੀਂ ਫਿਰ?
ਦੇਖੋ ਜੀ, ਅੱਗੇ ਅਸੀਂ ਅਸੀਂ ਸਾਡੇ ਕੋਲ ਤਾਂ ਇੱਕੋ ਹੀ ਰਾਹ ਹੈ ਸੰਘਰਸ਼ ਦਾ, ਤੇ ਨਾਲ ਦੀ ਨਾਲ ਇਹਨਾਂ ਨੂੰ ਮਜ਼ਦੂਰਾਂ ਨੂੰ ਸਿੱਖਿਅਤ ਕਰਨ ਦਾ ਕਿ ਭਾਈ ਜੇ ਤੁਹਾਨੂੰ ਰਸੀਦ ਤੋਂ ਇਨਕਾਰੀ ਹੈ ਤੇ ਯੂਨੀਅਨ ਨਾਲ ਸੰਪਰਕ ਕਰੋ।
ਸੰਘਰਸ਼ ਦਾ,
ਆਪਾਂ ਇਹ ਇਸ ਮਸਲੇ ਤੇ ਮਤਲਬ ਬੀਡੀਪੀਓ ਦੇ ਗਲ 'ਚ ਸਾਫਾ ਪਾ ਸਕਦੇ ਆ ਕਾਨੂੰਨ ਦਾ ਕਿ ਸਰ ਰਸੀਦ ਦੇਣ ਵਾਸਤੇ, ਬੇਰੋਜ਼ਗਾਰੀ ਭੱਤਾ ਦੇਣ ਵਾਸਤੇ, ਕੰਮ ਦੇਣ ਵਾਸਤੇ ਪ੍ਰੋਗਰਾਮ ਅਫਸਰ ਕੰਮ ਬੀਡੀਪੀਓ ਹੈ, ਉਹ ਜ਼ਿੰਮੇਵਾਰ ਹੈ। ਤੇ ਜਿੱਥੇ ਅਸੀਂ ਇਹ ਗਲ 'ਚ ਸਾਫਾ ਪਾ ਲੈਂਦੇ ਹਾਂ ਕਾਨੂੰਨ ਦਾ, ਉੱਥੇ ਇਹ ਲਾਗੂ ਵੀ ਹੋ ਜਾਂਦਾ।
ਹੂੰ ਹੋਰ ਕਿਸੇ ਜ਼ਿਲ੍ਹੇ 'ਚ ਰਸੀਦਾਂ ਦਿੱਤੀਆਂ ਜਾ ਰਹੀਆਂ?
ਸਿਰਫ ਸਾਡੀ ਸਮੱਸਿਆ। ਦੇਖੋ ਜੀ, ਜਿੱਥੇ ਤਾਂ ਦਬਾਅ ਪੈਂਦਾ, ਜਿੱਥੇ ਲੋਕ ਸਿੱਖੇ ਤਾਂ ਉੱਥੇ ਰਸੀਦ ਦੇਣੀ ਪੈਂਦੀ ਹੈ। ਸਾਡੀ ਸਮੱਸਿਆ ਕੀ ਹੈ ਕਿ ਅਸੀਂ ਨਰੇਗਾ 'ਚ ਜ਼ਿਆਦਾਤਰ ਬੰਦੇ ਬੁੜੀਆਂ ਅਨਪੜ੍ਹ ਕੰਮ
ਮੇਰੀ ਜਾਣਕਾਰੀ ਮੁਤਾਬਕ ਜਿਹੜਾ ਬੇਰੁਜ਼ਗਾਰੀ ਭੱਤਾ ਤਾਂ ਦਿੱਤਾ ਹੀ ਨਹੀਂ ਜਾ ਰਿਹਾ।
ਬਿਲਕੁਲ ਜੀ, ਬੇਰੁਜ਼ਗਾਰੀ ਭੱਤਾ ਕਿਉਂਕਿ ਪੰਜਾਬ ਸਰਕਾਰ ਦੇ ਜਾਂ ਕਿਸੇ ਵੀ ਸੂਬਾ ਸਰਕਾਰ ਦੇ ਜੁੰਮੇ ਪੈ ਜਾਂਦਾ ਤੇ ਉਹ ਇਹਦੇ ਵਾਸਤੇ ਕੋਈ ਬਜਟ ਹੀ ਨਹੀਂ ਰੱਖਦੇ। ਜਦੋਂ ਬੇਰੁਜ਼ਗਾਰੀ ਭੱਤਾ ਦੇਣ ਦੀ ਗੱਲ ਆਊਗੀ, ਉਦੋਂ ਫਿਰ ਇਹ ਕੰਮ ਹੀ ਦੇਣਗੇ, ਬੇਰੁਜ਼ਗਾਰੀ ਭੱਤਾ
ਨਹੀਂ ਨਹੀਂ ਦੇਣ
ਨਹੀਂ ਦੇਣਾ ਇਹਨਾਂ ਨੇ। ਪਰ ਅਸੀਂ ਕੰਮ ਹੀ ਚਾਹੁੰਦੇ ਹਾਂ ਪਰ ਫਿਰ ਵੀ ਜੇ ਇਹਨਾਂ ਦੀ ਮਰਜ਼ੀ ਆ ਵੀ ਨਹੀਂ ਕੰਮ ਦੇ ਸਕਦੇ, ਫਿਰ ਬੇਰੁਜ਼ਗਾਰੀ ਭੱਤਾ ਦੇ ਦੇਣ, ਬਿਲਕੁਲ ਦੇਣ, ਅਸੀਂ ਤਾਂ ਇਹ ਚਾਹੁੰਦੇ।
ਕੰਮ, ਧੰਨਵਾਦ ਜੀ।